ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਜਪਜੋਤ ਸਿੰਘ ਬਰਾੜ ਰੈਡੀ ਹੈ ਤੇ ਹੁਣ ਆਪਾਂ ਬਣਾਉਣੇ ਦਾ ਟਿਫਨ ਐਂਡ ਹੁਣ ਇਹਨੂੰ ਬ੍ਰੇਕਫਾਸਟ ਕਰਵਾ ਕੇ then ਇਹਦਾ ਵੈਨ ਆ ਜੂਗੀ, ਇਹਨੂੰ ਗੋ ਕਰਾਂਗੇ ਤੇ ਅੱਜ ਵਿਖਾਵਾਂਗੇ ਤੁਹਾਨੂੰ ਦੋ ਤਿੰਨ ਚੀਜ਼ਾਂ। ਲਗਾ ਸਟੈਂਡ ਤੇ ਲਗਾਤਾ ਕੈਮਰਾ ਐਂਡ ਆਪਾਂ ਹੁਣ ਰੋਟੀ ਦੀ ਪ੍ਰੈਪਰੇਸ਼ਨ ਕਰ ਦਈਏ ਇਹਦੀ, ਪਰੌਂਠਾ ਰੈਡੀ ਕਰੀਏ, ਕੀ ਬਣਾਉਣਾ ਕੀ ਬਣਾਉਣਾ। ਟਾਈਮ ਹੈ ਨਹੀਂਗਾ ਵੈਸੇ ਤਾਂ, ਤੇ ਚਲੋ ਦੇਖਦੇ ਆਪਾਂ ਕੀ ਬਣਦਾ ਟਿਫਨ ਚ, ਕੀ ਕੁਝ ਪਾਉਂਦੇ ਆ, ਦੇਖਦੇ ਆਪਾਂ ਇਹਦੇ। ਅੱਜ ਕੋਈ ਸਬਜ਼ੀ ਸਮਝ ਨਹੀਂ ਆਈ ਕੀ ਬਣਾਉਣਾ ਸੀ ਸਵੇਰੇ। ਅੱਜ ਨਾ ਮੇਰਾ ਲੇਟ ਹੋ ਗਿਆ, ਰੂਟੀਨ ਸਾਰਾ ਚੇਂਜ ਹੋ ਗਿਆ। ਰਾਤੀ ਬਾਹਲੀ ਲੇਟ ਸੁੱਤੇ ਸੀ ਤੇ ਰੂਟੀਨ ਮੇਰਾ ਹੋ ਗਿਆ ਖਰਾਬ, ਸਵੇਰੇ ਮੈਂ ਹੋ ਗਈ ਲੇਟ। ਠੀਕ ਹੈ ਜੀ, ਜਪ ਨਹਾ ਧੋ ਕੇ ਆਪਾਂ ਕਰਤਾ ਰੈਡੀ। ਇੱਕ ਸਬਸਕ੍ਰਾਈਬਰ ਦਾ ਕਮੈਂਟ ਆਇਆ ਸੀ ਕਿ ਜਪਜੋਤ ਸਿੰਘ ਬਰਾੜ ਦੇ ਤੁਸੀਂ ਨਿੱਕਰ ਔਰ ਟੀ-ਸ਼ਰਟ ਪਾਓ ਹਾਫ ਦੀ, ਤੇ ਅੱਜ ਆਪਾਂ ਚਲੋ ਉਹਨਾਂ ਦੀ ਜਿਹੜੀ ਗੱਲਬਾਤ ਮੰਨ ਲਈ ਆ। ਵੈਸੇ ਤਾਂ ਨਾ ਇਹਦਾ ਸਕੂਲ ਤੋਂ ਹੁੰਦੇ ਸੀ ਏਸੀ ਹੈ, ਵੈਨ ਵੀ ਏਸੀ ਹੈ, ਤੇ ਆਪਾਂ ਨੂੰ ਇਦਾਂ ਹੁੰਦਾ ਕਿ ਪੂਰੇ ਬਾਜੂ ਦੇ ਪਾ ਦਈਏ, ਪੂਰੀ ਪੈਂਟ ਪਾ ਦਈਏ, ਬੱਚਾ ਬਿਮਾਰ ਨਾ ਹੋ ਜੇ, ਹਨਾ। ਤੇ ਬਟ ਆਪਾਂ ਚਲੋ ਅੱਜ ਉਹਨਾਂ ਦੀ ਗੱਲ ਮੰਨ ਕੇ ਕਰੀਆ ਦੇ ਇਹਦੇ ਅੱਜ ਨਿੱਕਰ ਸੂਟ ਹੀ ਪਾਤਾ। ਕੱਲ ਕਮੈਂਟ ਆਇਆ ਸੀ, ਆਪਾਂ ਅੱਜ ਨਿੱਕਰ ਸੂਟ ਪਾਤਾ ਤੇ ਤੁਹਾਨੂੰ ਦਿਖਾ ਦਾਂਗੇ ਆਪਾਂ। ਠੀਕ ਹੈ ਜੀ, ਇਸ ਤੋਂ ਬਾਅਦ ਮਿਲਾਉਂਦੇ ਤੁਹਾਨੂੰ ਖਾਣਾ ਵਗੈਰਾ ਖਵਾ ਕੇ ਨਾ, ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਥੋੜੀ ਜੀ। ਠੀਕ ਹੈ ਜੀ। ਜੋਤ ਵਿੱਚ ਪੁੱਤ ਉਹ ਪਾਈਆਂ ਪਿੰਨੀਆਂ ਪਾਈਆਂ ਮਿੱਠੀਆਂ, ਠੀਕ ਹੈ, ਉਹ ਵੀ ਖਾ ਲਈ। ਮਿੱਠੀਆਂ ਪਿੰਨੀਆਂ ਬਣਾ ਕੇ ਪਾਤੀਆਂ ਜਪਜੋਤ, ਸਬਜ਼ੀ ਵੀ ਪਾਤੀ ਹੈ, ਰੋਟੀ ਵੀ ਪਾਤੀ ਹੈ। ਦੇਖ ਲੈ, ਆ ਦੇਖੋ, ਇਹ ਦੋ ਪਿੰਨੀਆਂ ਪਾਈਆਂ, ਇਹ सब्जी है, इसके साथ परांठी है, ठीक है? ਐਪਲ ਦੂਸਰੀ ਡੱਬੀ ਚ ਪਾ ਦੋ, ਠੀਕ ਹੈ? ਦੂਸਰੀ ਡੱਬੀ। ਜਾ ਰੋਟੀ ਖਾ ਲੈ, ਜਲਦੀ ਜਾ, ਵੈਨ ਆਉਣ ਵਾਲੀ ਹੈ। ਜਾ ਭੱਜ ਜਾ, ਭੱਜ ਜਲਦੀ ਜਾ, ਜਾ ਜਲਦੀ ਜਾ। ਬਰਾੜ ਸਾਹਿਬ ਦੀ ਵੈਨ ਆਉਣ ਵਾਲੀ ਹੈ। ਤੇ ਲਓ ਜੀ, ਅੱਜ ਆਪਾਂ ਸਬਸਕ੍ਰਾਈਬਰ ਨੇ ਆਖਿਆ ਸੀ ਕਿ ਤੁਸੀਂ ਇਹਦੇ ਨਾ ਇੱਕ ਦਿਨ ਨਿੱਕਰ ਸੂਟ, ਮਤਲਬ ਨਿੱਕਰ ਸੂਟ ਔਰ ਉਹ ਪਾਇਆ ਕਰੋ ਇਹਦੇ ਪੈਂਟ, ਤੇ ਅੱਜ ਆਪਾਂ ਇਹਦੇ ਵੇਅਰ ਕਰ ਹੀ ਦਿੱਤੀ। ਫਿਰ ਚੱਲ ਗਏ ਆਪਾਂ ਉੱਥੇ ਬੈਗ ਰੱਖੀਏ, ਭੱਜਿਆ ਨਹੀਂ ਜਾਣਾ ਫਿਰ ਆਪਣੇ ਤੋਂ ਨਾ। ਚੱਲ ਤੇ ਲਓ ਜੀ, ਅਸੀਂ ਹੁਣ ਉੱਥੇ ਬੈਗ ਰੱਖੇ। ਪਾ ਲੈ, ਇੱਕ ਬਾਂਹ ਹੀ ਟੰਗ ਕੇ ਲੈ ਜਾ ਭਾਵੇਂ, ਇੱਕ ਬਾਂਹ ਟੰਗ ਲਾ ਭਾਵੇਂ। ਲੈ ਫੜ, ਦੂਜੀ ਪਾ ਲਾ। ਚਲੋ ਜੀ, ਹੁਣ ਇਹ ਕਹਿੰਦਾ ਉੱਥੇ ਅਸੀਂ ਬੈਗ ਰੱਖ ਕੇ ਆਉਂਦੇ ਆ। ਅੱਜ ਇਹਦੇ ਨਿੱਕਰ ਸੂਟ ਹੀ ਪਾਇਆ ਮੈਂ, ਚਲੋ ਮੈਂ ਕਿਹਾ ਪਾ ਕੇ ਵੇਖ ਲੈਂਦੇ ਆ। ਵੈਸੇ ਤਾਂ ਇਹਨੂੰ ਨਾ ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਛੋਟੇ ਦੇ ਏਸੀ ਹੁੰਦੇ, ਵੈਨ ਵੀ ਏਸੀ ਹੁੰਦੀ ਹੈ, ਸੋ ਬਿਮਾਰ ਹੋ ਜਾਂਦੇ ਬੱਚੇ, ਜਿਵੇਂ ਲੱਤਾਂ ਬਾਹਾਂ ਨੂੰ ਏਸੀ ਦੀ ਹਵਾ ਲੱਗਦੀ ਜ਼ਿਆਦਾ ਕੂਲਿੰਗ, ਉਹ ਛੱਡ ਦੋ, ਜ਼ਿਆਦਾ ਕੂਲਿੰਗ ਕਰਕੇ। ਸੋ ਇਸ ਕਰਕੇ ਆਪਾਂ ਇਹਦੇ ਵੇਅਰ ਨਹੀਂ ਕਰਦੇ ਸੀ ਨਿੱਕਰ ਸੂਟ। ਅੱਜ ਆਪਾਂ ਨਿੱਕਰ ਸੂਟ ਵੇਅਰ ਕਰਤਾ ਵੈਸੇ। ਚਲੋ ਮੈਂ ਕਿਹਾ ਇੱਕ ਦਿਨ ਕਰਕੇ ਵੇਖਦੇ ਆ। ਹੈਲੋ, ਇੱਧਰ ਦਿਖਾਓ, ਮੰਮਾ ਵੱਲ ਦੇਖੋ ਇੱਕ ਵਾਰੀ, ਫਰੈਂਡ ਨੂੰ ਤਾਂ ਦਿਖਾ ਦਿਓ। ਲਓ ਜੀ, ਇਸ ਤਰ੍ਹਾਂ ਲੱਗਦਾ ਹੈਗਾ, ਦੇਖ ਲਓ ਸਬਸਕ੍ਰਾਈਬਰ ਜਿਨ੍ਹਾਂ ਨੇ ਕਮੈਂਟ ਕਰਿਆ ਸੀ। ਲਓ ਜੀ, ਦੇਖੋ ਇਹਦੇ, ਅਸੀਂ ਨਾ ਇੱਥੇ ਕੁਰਸੀ ਕੱਢ ਦਿੰਦੇ ਹਾਂ ਤੁਹਾਨੂੰ ਕਿੰਨੇ, ਅਸੀਂ ਕੁਰਸੀ ਕੱਢ ਕੇ ਨਾ, ਹਾਏ ਮੈਂ ਵੀ ਨਾ ਹੁਣ ਚੁੰਨੀ ਲਾਵਾਂ, ਰੋਟੀ ਪਕਾਉਣ ਵੇਲੇ ਲੈਣੀ ਹੁੰਦੀ ਆ ਤੇ ਗਰਮੀ ਬੜੀ ਲੱਗਦੀ। ਲਾ ਕੇ ਰੱਖੋ, ਲਾ ਦੋ, ਲਾ ਦੋ। ਪਾਤੀਆਂ ਟੌਫੀਆਂ ਤੇਰੀਆਂ ਉੱਪਰਲੀ ਜਿੱਪ ਚ ਪਾਤੀਆਂ, ਉੱਪਰਲੀ ਚ ਪਾਤੀਆਂ, ਉੱਪਰ ਵਾਲੀ ਚ ਪਾਤੀਆਂ। ਬੜੀ ਗਰਮੀ ਹੋਈ ਪਈ ਹੁਣ ਤਾਂ। ਦੇਖ ਲਾ ਉੱਪਰ ਵਾਲੀ ਚ, ਦੇਖ ਲਾ। ਇਹਦੇ ਚ ਨਹੀਂ, ਦੂਸਰੀ ਚ ਹੀ ਪਾਈਆਂ ਮੈਨੂੰ ਲੱਗਦਾ, ਉੱਪਰ ਵਾਲੀ, ਸਭ ਤੋਂ ਉੱਪਰ ਜਿਹੜੀ ਜਿੱਪ ਆ, ਇਹ ਚ ਨਹੀਂ ਪਾਈਆਂ, ਇਹ ਚ ਹੈਂਕੀ ਆ, ਇਹਦੇ ਚ ਤਾਂ ਹੈਂਕੀ ਹੈ। ਉਹ ਦੂਸਰੀ ਖੋਲੋ, ਓਪਨ ਕਰੋ, ਇਹਨੂੰ ਬੰਦ ਕਰੋ ਪਹਿਲਾਂ। ਯੈਸ, ਗੁੱਡ ਬॉय, ਯੈਸ, इसको ओपन करो, फर्स्ट वाली को। हाँ जी, यस, उसको पकड़ के ओपन किया करो कपड़े को, इसको ना, इसको पकड़ लिया, इसको पकड़ो करो, इसको पकड़ा करो, इसको पकड़ो पहले, हाँ, इसको हाथ ऐसे ऐसे पकड़ लो, जिप को खोल लो। इसमें देखो कैंडीज है, ਹੈਗੀ ਹੈ ਨਾ ਕੈਂਡੀਜ਼? ਕਿੰਨੀਆਂ ਨੇ ਦੇਖੋ, ਕਾਊਂਟਿੰਗ ਕਰੋ ਕਿੰਨੀਆਂ ਨੇ ਵਿੱਚੋਂ, ਵੇਖੋ, ਨਿਕਾਲੋ ਸਾਰੀਆਂ, ਕਾਊਂਟਿੰਗ ਕਰੋ ਕਿੰਨੀਆਂ ਨੇ। 1 ਹੋ ਗਈ, ਅੱਗੇ ਕਿੰਨੀਆਂ ਹੋ ਗਈਆਂ ਹੁਣ? ਕਿੰਨੀਆਂ ਹੋ ਗਈਆਂ ਦੱਸੋ ਪਹਿਲਾਂ। ਇਹਨਾਂ ਦੀ ਕਾਊਂਟਿੰਗ ਦੱਸੋ ਕਿੰਨੇ ਹੋ ਗਏ। ਨੀਚੇ ਕਿਉਂ ਫੇਂਕਤੀ ਲੈ? ਗੁੱਸਾ ਕਰ ਗਿਆ ਹੈ। ਹੋਰ ਫਿਰ ਵੈਨ ਆ ਜੂਗੀ ਓਨੇ ਚਿਰ ਨੂੰ। ਚੱਕੋ ਪਹਿਲਾਂ ਕੈਂਡੀਜ਼। ਗੁੱਸਾ ਬਾਤ ਕਰਦਾ, ਹੋਰ ਕੈਂਡੀਜ਼ ਲੈਣੀਆਂ। ਅੱਜ ਤਾਂ ਟਿਫਨ ਬਾਕਸ ਦੇ ਵਿੱਚ ਇਹਦੀ ਕਾਫੀ ਵੈਰਾਈਟੀ ਪਾਈ ਹੈ ਇਹਨੂੰ ਸਪੈਸ਼ਲ। ਤੁਹਾਨੂੰ ਪਤਾ ਫੇਵਰੇਟ ਪੇਠੇ ਦੀ ਸਬਜ਼ੀ ਪਾਈ ਆ। ਹਾਂਜੀ, ਫੇਵਰੇਟ ਪੇਠੇ ਦੀ ਸਬਜ਼ੀ, ਪਰੌਂਠਾ, ਐਪਲ ਐਂਡ ਪਿੰਨੀਆਂ। ਪੇਪਰ ਇਹਦਾ ਅੱਜ ਲਾਸਟ ਐਗਜ਼ਾਮ ਹੈ, ਇਸ ਕਰਕੇ ਆਪਾਂ ਪਿੰਨੀਆਂ ਪਾਈਆਂ ਅੱਜ ਬਣਾ ਕੇ ਜਪਜੋਤ ਸਿੰਘ ਬਰਾੜ ਨੂੰ ਮਿੱਠੀਆਂ ਮਿੱਠੀਆਂ। ਐਗਜ਼ਾਮ ਅੱਜ ਲਾਸਟ ਵਾਲਾ ਇਹਦਾ। ਐਂਡ then ਉਸ ਤੋਂ ਬਾਅਦ ਕੀ ਦਈਏ ਪੁੱਤ ਤੁਹਾਨੂੰ? ਬਹੁਤ ਕੁਝ ਦੇਤਾ ਤੁਹਾਨੂੰ। ਹੈ? ਟੌਫੀਜ਼ ਤੈਨੂੰ ਪਾਤੀਆਂ, ਟੂ ਕੈਂਡੀਜ਼ ਹੈ ਇਹਦੇ ਵਿੱਚ। ਲੈ ਬਹਿ ਗਿਆ। ਹਾਂਜੀ, ਕੀ ਬੋਲਦੇ ਹੋ? ਬੋਲੋ ਵੀ ਕੁਛ ਮੰਮਾ ਨੂੰ। ਇਹ ਕਿੱਥੋਂ ਸਿੱਖਿਆ ਪੁੱਤ? ਇਹ ਕਿਆ ਤੋਂ ਦਿੱਤਾ ਮੰਮਾ ਨੂੰ? ਮੰਮਾ ਜੀ ਆਈ ਲਵ you, ਐਸੇ ਬੋਲੇ ਕਰੋ ਬੇਟਾ। ਬਸ ਹੋਰ ਹਾਏ, ਇਹ ਸੋਹਣੇ ਲੱਗਦੇ ਪੁੱਤ, ਨਾ ਤੋੜ। ਬੋਲਾ ਫਿਰ। ਆਈ ਲਵ you to ਬੇਟਾ, ਆਈ ਲਵ you to. ਖੜੇ ਜਾਓ। ਦੋ ਫੁੱਲ ਤੋੜਦੇ ਆ। ਫੁੱਲ ਨਹੀਂ ਤੋੜਦੇ ਹੁੰਦੇ ਬੇਟਾ, ਨਹੀਂ ਤੋੜਦੇ ਹੁੰਦੇ, ਸੋਹਣੇ ਲੱਗਦੇ ਆ। ਬਸ ਦੋ ਹੀ ਉੱਗੇ ਸੀ, ਦੋਵੇਂ ਮੁਰਝਾਤੇ ਤੂੰ। ਨਹੀਂ, ਇਹ ਤਾਂ ਪੁਰਾਣਾ ਨਾ ਯਾਰ ਜੋਤ, ਇਹਨੂੰ ਇੱਦਾਂ ਹੀ ਲਾ ਦਿੰਦੀ ਮੈਂ। ਸੋਹਣੇ ਲੱਗਦੇ ਪੁੱਤ, ਉੱਤੇ ਲਾ ਦਿੰਦੇ ਇਸ ਤਰ੍ਹਾਂ ਹੀ। ਆਈ ਲਵ you to ਬੇਟਾ। ਨਹੀਂ ਆਉਣਾ ਨਾ ਤੁਸੀਂ। ਟੂਟੀ ਬੰਦ ਕਰਨੇ ਆਇਆ ਸੀ। ਅੱਜ ਨਾ ਸੱਚ ਜਪਜੋਤ ਦੇ ਕੱਲ੍ਹ ਰਾਤੀ ਕੁੜਤੇ ਪਜਾਮੇ ਸੀਪ ਕੇ ਆ ਗਏ। ਪਾਉਂਗੇ ਬੇਟਾ ਸ਼ਾਮ ਨੂੰ? ਇੱਧਰ ਆਓ। ਫਰੈਂਡ ਨੂੰ ਦੱਸੋ ਕਿ ਮੇਰੇ ਕੁੜਤੇ ਪਜਾਮੇ ਸੀਪ ਕੇ ਆਇਆ। ਫਰੈਂਡ ਨੂੰ ਦੱਸੋ। ਲੈ ਇੱਧਰ ਵੇਖੋ। ਹੈ? ਹੈਪੀ ਦੀਵਾਲੀ। ਫੁੱਲ ਦੇ ਕੇ ਕਹਿੰਦਾ ਹੈਪੀ ਦੀਵਾਲੀ। ਇਹਨੂੰ ਕੀ ਪਤਾ ਵਿਚਾਰੇ ਨੂੰ ਨਾ ਹੈਪੀ ਦੀਵਾਲੀ ਦਾ। ਪੁੱਤ, ਦੀਵਾਲੀ ਤੇ ਕੀ ਕਰਦੇ ਹੁੰਦੇ ਨੇ?
ਪਟਾਕੇ ਫੋੜਦੇ ਹੁੰਦੇ।
ਪਟਾਕੇ ਫੋੜਦੇ ਹੁੰਦੇ ਨੇ, ਹੋਰ ਕੀ ਕਰਦੇ ਹੁੰਦੇ ਨੇ?
ਦੀਵਾਲੀ ਤੇ ਆਪਾਂ ਇੱਥੇ ਪਟਾਕੇ ਫੋੜਦੇ ਸੀ।
ਹਾਂ, ਇੱਥੇ ਪਟਾਕੇ ਫੋੜਦੇ ਸੀ। ਤੇ ਖਾਂਦੇ ਕੀ ਹੁੰਦੇ ਫਿਰ ਦੀਵਾਲੀ ਤੇ? ਕੀ ਖਾਂਦੇ ਹੁੰਦੇ ਆ?
ਮਠਿਆਈਆਂ।
ਮਠਿਆਈਆਂ ਖਾਂਦੇ ਹੁੰਦੇ ਆ, ਪਟਾਕੇ ਵਜਾਉਂਦੇ ਹੁੰਦੇ ਆ।
ਦੀਵਾਲੀ ਤੇ ਰੋਵੀ।
ਦੀਵਾਲੀ ਕਦੋਂ ਫੇਵਰੇਟ ਹੈ ਤੇਰੇ ਦੀਵਾਲੀ?
ਹਾਂ।
ਪਟਾਕੇ ਵਜਾਉਣੇ ਤਾਂ ਆਪੇ ਫੇਵਰੇਟ ਹੈ। ਚਲੋ। ਤੋਂ ਪਹਿਲਾਂ ਨਾ ਮੈਨੂੰ ਲੱਗਦਾ ਇੱਕ ਵਾਰੀ ਪੀਸ ਕੇ ਰੱਖੀ ਪਈ ਸੀ, ਆਪਾਂ ਉਹੀ ਲੈ ਲਈਏ, ਕਿਉਂਕਿ ਆਪਾਂ ਨੂੰ ਬਹੁਤੀ ਤਾਂ ਚਾਹੀਦੀ ਨਹੀਂ। ਚਲੋ ਦੇਖੋ, ਪੀਸੀ ਹੋਈ ਪਈ ਸੀ, ਆਪਾਂ ਉਹ ਯੂਜ਼ ਕਰ ਲਾਂਗੇ, ਠੀਕ ਹੈ ਜੀ। ਨੈਕਸਟ ਪ੍ਰੋਸੈਸ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋ ਸਮਾਨ, ਥੋੜ੍ਹਾ ਜਿਹਾ ਕੈਮਰਾ ਐਂ ਚੱਕਦੀ ਹਾਂ, ਸਹੀ ਦਿਖ ਰਿਹਾ ਨਾ? ਉਹ ਚਟਨੀ ਬਣ ਗਈ। ਆਹ ਆਪਣਾ ਧਨੀਆ ਕੱਟ ਕੇ ਸਵਾਰ ਲਿਆ ਆਪਾਂ, ਹੁਣ ਗ੍ਰੀਨ ਚਟਨੀ ਤਿਆਰ ਹੋ ਗਈ ਆਪਣੀ।
ਨੈਕਸਟ ਆਪਣੇ ਕੋਲ ਜਿਹੜੇ ਉਬਲੇ ਹੋਏ ਆਲੂ ਆਪਾਂ ਲੈ ਲਏ ਸੀ, ਆਲੂ ਪਹਿਲਾਂ ਉਬਾਲ ਲਏ ਸੀ। ਇਹਨਾਂ ਨੂੰ ਕੀ ਕਰਾਂਗੇ ਆਪਾਂ, ਜਿਹੜੇ ਆਲੂ ਇਹਨਾਂ ਨੂੰ ਬਿੱਲੀ ਕਸ਼ ਕਰ ਲਾਂਗੇ। ਦੇਖੋ ਨੀਚੇ ਜਿਸ ਤਰ੍ਹਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਇਸ ਪ੍ਰਕਾਰ ਇਹਨਾਂ ਨੂੰ ਆਪਾਂ ਕਰ ਲਾਂਗੇ। ਚਾਹੇ ਮੋਟੇ ਨਾ ਕਰ ਲਓ ਤੁਸੀਂ, ਚਾਹੇ ਬਰੀਕ ਨਾ ਕਰ ਲਓ। ਮੈਂ ਸਾਰਾ ਸਮਾਨ ਇੱਕ ਇੱਕ ਚੀਜ਼ ਬਾਹਰ ਰੱਖੀ ਹੈ, ਬਾਕੀ ਸਾਰਾ ਮੈਂ ਸਮਾਨ ਜਿਹੜਾ ਡਬਲ ਡਬਲ ਸੀ ਜਿਵੇਂ ਸਾਂਭਤਾ, ਜਿਵੇਂ ਬਿੱਲੀ ਕਸ਼ ਵੱਡਾ ਹੁੰਦਾ ਆਪਣੇ, ਉਹ ਵੀ ਮੈਂ ਸਾਂਭਤਾ। ਛੋਟਾ ਛੋਟਾ ਸਮਾਨ ਇੱਕ ਇੱਕ ਚੀਜ਼ ਸਾਰੀ ਬਾਹਰ ਰੱਖੀ ਹੋਈ ਹੈ ਮੇਰੀ, ਕਿਉਂਕਿ ਮੈਨੂੰ ਇਹ ਜ਼ਿਆਦਾ ਵਧੀਆ ਲੱਗਦਾ ਬਰੀਕ ਵਾਲਾ। ਇਹਦੇ ਨਾਲ ਕੀ ਹੋਊਗਾ, ਜਿਹੜੀ ਆਪਣੀ ਕਿਸੇ ਵੀ ਆਲੂ ਦੇ ਵਿੱਚ ਕੋਈ ਵੀ ਗੰਢ ਵਗੈਰਾ ਨਹੀਂ ਰਹਿੰਦੀ। ਠੀਕ ਹੈ ਜੀ। ਲਓ ਜੀ, ਇਸੇ ਪ੍ਰਕਾਰ ਜਿਹੜੇ ਸਾਰੇ ਆਲੂ ਤੁਸੀਂ ਮੈਸ਼ ਕਰ ਲੈਣੇ ਆ। ਠੀਕ ਹੈ ਜੀ। ਇਹ ਕੋਈ ਸਪੈਸ਼ਲ ਰੈਸਪੀ ਨਹੀਂ ਮੈਂ ਸ਼ੂਟ ਕਰਦੀ ਹੁੰਦੀ ਤੁਹਾਡੇ ਵਾਸਤੇ ਕਿ ਮੈਂ ਕਹਾਂ ਸਪੈਸ਼ਲ ਰੈਸਪੀ ਤੁਹਾਡੇ ਪਿੱਛੇ ਸਪੈਸ਼ਲ ਮੈਂ ਕਹਿ ਦੀ ਮੈਂ ਸਪੈਸ਼ਲ ਰੈਸਪੀ ਸ਼ੂਟ ਕਰਨ ਪਿੱਛੇ ਬਣਾਉਂਦੀ ਹਾਂ। ਅਸੀਂ ਭੁੱਖ ਲੱਗੀ ਹੁੰਦੀ ਆ, ਆਪ ਹੀ ਖਾਣੀ ਹੁੰਦੀ ਅਸੀਂ ਘਰ 'ਚ, ਇਸ ਕਰਕੇ ਬਸ ਨਾਲ ਸ਼ੂਟ ਕਰ ਲੈਂਦੇ ਹਾਂ। ਕੋਈ ਸਪੈਸ਼ਲ ਨਹੀਂ ਅਸੀਂ ਕਦੇ ਕਿਹਾ ਕਿ ਹੁਣ ਸ਼ੂਟਿੰਗ ਵਾਸਤੇ ਕਰ ਲਈਏ, ਬਸ ਜੇ ਭੁੱਖ ਲੱਗੀ ਕੋਈ ਚੀਜ਼ ਬਣਾਉਣੀ, ਉਹ ਤੁਹਾਡੇ ਨਾਲ ਫਿਰ ਸ਼ੇਅਰ ਕਰ ਲਈਦੀ ਕਿ ਆਪਾਂ ਇੱਦਾਂ ਬਣਾਉਂਦੇ ਭਈ, ਹੈ ਨਾ। ਨਾਲੇ ਵਲੌਗ ਬਣ ਜਾਂਦਾ, ਨਾਲੇ ਆਪਣਾ ਰੋਟੀ ਆਪਣੇ ਜਿਹੜੀ ਖਾਣ ਦੀ ਨੀਡ ਹੁੰਦੀ ਉਹ ਪੂਰੀ ਹੋ ਜਾਂਦੀ। ਦੇਖੋ ਜੀ, ਆਲੂ ਬਿਲਕੁਲ ਮੈਸ਼ ਹੋ ਚੁੱਕੇ ਨੇ। ਠੀਕ ਹੈ ਜੀ। ਇਹ ਹੁਣ ਬਰਤਨ ਨੂੰ ਮੈਂ ਚੱਕ ਦਿੰਨੀ ਆ, ਇੱਥੇ ਰੱਖੋ ਤੁਸੀਂ। ਲਓ ਜੀ, ਇੱਧਰ ਆਪਾਂ ਦੂਸਰੇ ਬੰਨੇ ਗੈਸ ਦੇ ਉੱਪਰ ਤੇਲ ਵੀ ਗਰਮ ਕਰਨ ਵਾਸਤੇ ਰੱਖ ਦਿੰਨੇ ਇਸ ਪ੍ਰਕਾਰ। ਕਿਸੇ ਭੈਣ ਨੇ ਆਪਾਂ ਨੂੰ ਸੁਝਾਅ ਦਿੱਤਾ ਸੀ ਕਿ ਤੁਸੀਂ ਜਿਹੜਾ ਫਰਾਈ ਪੈਨ ਦਾ ਇਹ ਵਾਲਾ ਹਿੱਸਾ ਉੱਧਰ ਰੱਖਿਆ ਕਰੋ, ਕਿਉਂਕਿ ਇੱਧਰ ਰੱਖਣ ਦੇ ਨਾਲ ਕੀ ਹੁੰਦਾ, ਕਈ ਵਾਰ ਆਪਣਾ ਹੱਥ ਵਗੈਰਾ ਵੱਜ ਜਾਂਦਾ ਤੇ ਜਿਹੜਾ ਗਰਮ ਤੇਲ ਵਗੈਰਾ ਆਪਣੇ ਉੱਪਰ ਵੀ ਪੈ ਸਕਦਾ ਤੇ ਆਪਣਾ ਨੁਕਸਾਨ ਹੋ ਸਕਦਾ। ਸੋ ਇਸ ਪ੍ਰਕਾਰ ਮੈਂ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਿਆ। ਇਸ ਪ੍ਰਕਾਰ ਆਪਾਂ ਜਿਹੜੀ ਡੰਡੀ ਉੱਧਰ ਕਰਤੀ ਹੈ, ਓਨਾ ਚਿਰ ਇਹ ਗਰਮ ਹੁੰਦਾ, ਓਨਾ ਚਿਰ ਆਪਾਂ ਇੱਧਰ ਲਾਉਂਦੇ ਸਾਰਾ ਕੁਛ ਜੋ ਕੁਛ ਪਾਣਾ ਆਪਾਂ। ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਆਪਾਂ ਇਹਦੇ 'ਚ ਪਾਵਾਂਗੇ ਅੰਬਚੂਰ ਪਾਊਡਰ। ਠੀਕ ਹੈ ਜੀ। ਲਓ ਜੀ, ਇੰਨਾ ਕੁ ਅੰਬਚੂਰ ਪਾਊਡਰ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਤਾਂ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਪਾਵਾਂਗੇ, ਤੁਹਾਨੂੰ ਪਤਾ ਹੀ ਹੋਊਗਾ ਕਿੰਨੇ ਕੁ ਸਵਾਦ ਦੇ ਹਿਸਾਬ ਨਾਲ ਤੁਸੀਂ ਪਾਉਣਾ। ਨਮਕ ਪਾਓ, ਲਾਲ ਮਿਰਚ ਵੀ ਪਾਓ। ਠੀਕ ਹੈ ਜੀ, ਜਪਜੋਤ ਸਾਈਡ ਤੋਂ ਕੱਢ ਲੈਂਦੇ ਆਪਾਂ। ਠੀਕ ਹੈ ਜੀ, ਨਮਕ ਪਾ ਲਿਆ, ਜੀਰਾ ਵੀ ਪਾ ਲਓ ਤੁਸੀਂ, ਥੋੜਾ ਜਿਹਾ ਜੀਰਾ ਵੀ ਪਾ ਲਿਆ ਮੈਂ। ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਹਰਾ ਧਨੀਆ ਪਾਓ, ਕੱਟਿਆ ਹੋਇਆ ਸਾਰਾ ਹਰਾ ਧਨੀਆ ਜਿਹੜਾ ਇਹਦੇ ਵਿੱਚ ਮੈਸ਼ ਕੀਤਾ, ਸਾਰਾ ਧਨੀਆ ਪਾ ਲਓ, ਕਿਉਂਕਿ ਆਪਾਂ ਇਸ ਤੋਂ ਬਾਅਦ ਇਹਨੂੰ ਮਿਕਸਚਰ ਨੂੰ ਮਿਕਸ ਕਰਾਂਗੇ। ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਸਾਈਡ ਤੇ ਇਹਨੂੰ ਢੱਕ ਦਿੰਦੇ ਓਨਾ ਚਿਰ। ਇਹਨੂੰ ਆਪਾਂ ਓਨਾ ਚਿਰ ਮੈਸ਼ ਕਰਦੇ ਹਾਂ ਚੰਗੀ ਤਰ੍ਹਾਂ। ਤੇ ਬਾਕੀ ਇਹਦੇ ਵਿੱਚ ਆਪਾਂ ਹੋਰ ਕੀ ਪਾਉਣਾ ਉਹ ਵੀ ਤੁਹਾਨੂੰ ਸ਼ੇਅਰ ਕਰਦੇ ਆਪਾਂ। ਇਹਦੇ ਵਿੱਚ ਤੁਸੀਂ ਕੌਰਨਫਲਾਵਰ ਦਾ ਪਾਓ, ਇਹਨੂੰ ਮੈਸ਼ ਕਰੋ ਜੀ। ਲਓ ਜੀ, ਇਹਨੂੰ ਹੁਣ ਆਪਾਂ ਮੈਸ਼ ਕਰਾਂਗੇ। ਮੈਂ ਨਾ ਵੱਡਾ ਭਾਂਡਾ ਨਹੀਂ ਲਿਆ, ਮੈਂ ਥਾਲ ਹੀ ਲਿਆ ਹੈਗਾ। ਮੈਂ ਕਿਹਾ ਚਲ ਪੂਰਾ ਆ ਜਾਊਗਾ, ਮੈਨੂੰ ਲੱਗਦਾ ਜੇ ਪੂਰਾ ਨਾ ਆਏ ਆਲੂ ਤਾਂ ਦੇਖੀ ਜੂਗਾ। ਚਲੋ ਲਓ ਜੀ, ਇਸ ਪ੍ਰਕਾਰ ਜਿਹੜਾ ਤੁਸੀਂ ਇਹ ਆਟਾ ਡੋ ਤਿਆਰ ਕਰਾਉਣਾ ਹੈਗਾ ਆਪਾਂ। ਡੋ ਨੂੰ ਇਸ ਪ੍ਰਕਾਰ ਤੁਸੀਂ ਕਰਨਾ ਹੈਗਾ ਕਿ ਜਿਹੜਾ ਆਪਣਾ ਨੂਣ ਮਿਰਚ ਤੋਂ ਲੈ ਕੇ ਸਾਰਾ ਕੁਝ ਜਿਹੜਾ ਮਿਕਸ ਹੋ ਜਾਏ ਚੰਗੀ ਤਰ੍ਹਾਂ, ਤੇ ਜਿਹੜੀ ਆਪਣੀ ਟਿੱਕੀ ਦਾ ਪੇਸਟ ਵਧੀਆ ਤਿਆਰ ਹੋਵੇ। ਠੀਕ ਹੈ ਜੀ। ਜਿਵੇਂ ਆ ਤੁਹਾਨੂੰ ਸਾਈਡ ਤੇ ਦਿਖ ਰਿਹਾ, ਆਪਾਂ ਸਾਈਡ 'ਚ ਕੌਲੀ 'ਚ ਕੱਢਦੇ ਹਾਂ, ਕਿਉਂਕਿ ਤੁਹਾਨੂੰ ਪਤਾ ਜਪਜੋਤ ਨੂੰ ਬਿਨਾਂ ਮਿਰਚ ਤੋਂ ਦਵਾਂਗੇ ਟਿੱਕੀ। ਕੋਸ਼ਿਸ਼ ਕਰਦੇ ਹਾਂ ਥੋੜਾ ਜਿਹਾ ਬਿਨਾਂ ਮਿਰਚ ਵਾਲਾ ਕੱਢ ਸਕੀਏ, ਹਨਾ, ਕਿਉਂਕਿ ਮੈਨੂੰ ਭੁਲੇਖੇ 'ਚ ਰਹਿ ਗਿਆ। ਚਲੋ ਜੀ, ਦੋ ਕੁ ਟਿੱਕੀਆਂ ਦਾ ਸਾਈਡ ਤੇ ਕੱਢਤਾ ਆਪਾਂ। ਹਲਕੀ ਫੁਲਕੀ ਤਾਂ ਹੋਊਗੀ, ਚਲੋ ਹਲਕੀ ਫੁਲਕੀ ਤਾਂ ਮੈਂ ਸਬਜ਼ੀ ਵੀ ਖਵਾ ਦਿੰਦੀ ਹੁੰਦੀ ਹਾਂ। ਦੇਖੋ ਜੀ, ਇੱਕ ਪ੍ਰਕਾਰ ਦਾ ਹੀ ਡੋ ਤਿਆਰ ਕੀਤਾ ਆਪਾਂ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦਾ ਟੇਸਟ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਦੇ ਅਕੋਰਡਿੰਗ ਪਾਉਣਾ, ਤੁਸੀਂ ਕਿਸ ਤਰ੍ਹਾਂ ਦਾ ਟੇਸਟ ਖਾਂਦੇ ਹੋ, ਤੇਜ਼ ਖਾਂਦੇ ਹੋ। ਇਹ ਸਾਰਾ ਉਤਾਰ ਲਓ, ਹੈਂਡ ਨੂੰ ਬਿਲਕੁਲ ਕਲੀਨ ਕਰ ਲਓ। ਮੇਰੇ ਤਰੀਕੇ ਦੇ ਨਾਲ ਬਣਾਓ ਜੇ, ਬਹੁਤ ਟੇਸਟੀ ਬਣਨਗੀਆਂ ਟਿੱਕੀਆਂ। ਲਓ ਜੀ, ਇਹ ਜਿਹੜਾ ਦਹੀਂ, ਇਹਦੇ ਵਿੱਚ ਥੋੜਾ ਮਿੱਠਾ ਪਾਵਾਂਗੇ, ਕਿਉਂਕਿ ਆਪਾਂ ਮਿੱਠਾ ਦਹੀਂ ਤਿਆਰ ਕਰਨਾ। ਠੀਕ ਹੈ ਜੀ। ਲਓ ਜੀ, ਇਹਨੂੰ ਤੁਸੀਂ ਫੈਂਟ ਲਓ।
ਇਸ ਪ੍ਰਕਾਰ ਇਹਨੂੰ ਫੈਂਟ ਲਓ। ਠੀਕ ਹੈ ਜੀ, ਬਹੁਤ ਟੇਸਟੀ ਤਿਆਰ ਹੋਊਗਾ। ਲਓ ਜੀ, ਇਹਦੇ 'ਚ ਆਪਾਂ ਮਿੱਠਾ ਪਾ ਕੇ ਦਹੀਂ ਵੀ ਰੈਡੀ ਕਰ ਲਿਆ ਆਪਾਂ। ਠੀਕ ਹੈ ਜੀ, ਇਹਨੂੰ ਆਪਾਂ ਫਰਿੱਜ 'ਚ ਲਗਾ ਕੇ ਆਉਂਦੇ ਹਾਂ ਓਨਾ ਚਿਰ। ਲਓ ਜੀ, ਇੱਧਰ ਆਪਾਂ ਟਿੱਕੀ ਬਣਾਵਾਂਗੇ ਨਾ, ਉਹਦੀ ਖਾਤਰ ਸਾਈਡ ਤੇ ਰੱਖ ਲਿਆ ਆਪਾਂ। ਕਿਸ ਤਰ੍ਹਾਂ ਬਣਾਵਾਂਗੇ, ਦਿਖਾਉਂਦੀ ਹਾਂ ਤੁਹਾਨੂੰ ਮੈਂ। ਬਸ ਪੁੱਤ, ਬਣਾ ਕੇ ਲਿਆਉਂਦੀ। ਲਓ ਜੀ, ਆਪਾਂ ਲੈ ਲਿਆ ਤੇਲ। ਲਓ ਜੀ, ਕੌਰਨਫਲਾਵਰ ਲੈ ਲਓ ਤੁਸੀਂ। ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ। ਹਾਂਜੀ, ਬਸ 2 ਮਿੰਟ ਦਾ ਕੰਮ ਆ ਪੁੱਤ। ਲਓ ਜੀ, ਇਸ ਪ੍ਰਕਾਰ ਜਿਹੜਾ ਆਪਾਂ ਟਿੱਕੀ ਦਾ ਬੈਟਰ ਇਹਨੂੰ ਲੈ ਲੈਣਾ। ਠੀਕ ਹੈ ਜੀ, ਦੇਖੋ ਤੁਸੀਂ ਕਿਸ ਪ੍ਰਕਾਰ ਦੀ ਟਿੱਕੀ ਖਾਣੀ ਹੈ, ਮੋਟੀ ਖਾਣੀ, ਪਤਲੀ, ਉਹ ਤੁਹਾਡੇ ਆਪਣੇ ਤੇ ਡਿਪੈਂਡ ਆ। ਠੀਕ ਹੈ ਜੀ, ਇਹਨੂੰ ਨਾ ਨੀਚੇ ਕੋਟ ਕਰ ਲੈਣਾ ਇਹਦੇ ਵਿੱਚ ਆਪਾਂ, ਕੁਰਕੁਰੀ ਬਣੇਗੀ ਇਹਦੇ ਨਾਲ। ਲਓ ਜੀ, ਇੱਧਰ ਦੇਖੋ, ਤੁਸੀਂ ਦੇਖ ਸਕਦੇ ਹੋ। ਚਲੋ ਜੀ, ਇਸੇ ਪ੍ਰਕਾਰ ਹੋਰ ਬਣਾ ਲੈਂਦੇ ਆਪਾਂ। ਲਓ ਜੀ, ਇੱਧਰ ਨਾ ਸੱਚ ਯਾਦ ਆ ਗਿਆ ਮੈਨੂੰ, ਕਿਉਂਕਿ ਪਿਆਜ਼ ਵੀ ਟੇਸਟੀ ਲੱਗਦੇ ਹੁੰਦੇ ਨੇ ਨਾਲ, ਤੇ ਆਪਾਂ ਨਾਲ ਹੀ ਪਿਆਜ਼ ਆ ਜਿਹੜੇ, ਉਹਨਾਂ ਨੂੰ ਵੀ ਛਿੱਲ ਲੈਂਦੇ ਹਾਂ। ਠੀਕ ਹੈ ਜੀ। ਨਹੀਂ, ਇਹਨਾਂ ਨੂੰ ਤੁਸੀਂ ਤਵੇ ਦੇ ਉੱਪਰ ਵੀ ਕਰ ਸਕਦੇ ਹੋ। ਲਓ ਜੀ, ਇੱਧਰ ਮੈਂ ਗਰਮਾ ਗਰਮ ਪਰੋਸ ਦਿੰਨੀ ਆ ਨਾ।
ਇੱਧਰ ਜਪਜੋਤ ਤਾਂ ਸਿੰਪਲ ਹੀ ਖਾਊਗਾ, ਦੇਖੋ ਹਨਾ। ਨੈਕਸਟ ਆਪਾਂ ਦੇਖਦੇ ਹਾਂ। ਦੇਖੋ, ਦੋ ਟਿੱਕੀਆਂ ਲੈ ਲਈਆਂ ਆਪਾਂ। ਇਹਦੇ ਉੱਤੇ ਆਪਾਂ ਪਾਵਾਂਗੇ ਹਰੀ ਸੌਸ। ਨਾਲ ਪਾਵਾਂਗੇ ਪਿਆਜ਼। ਦਿਖ ਰਹੀ ਹੈ ਤੁਹਾਨੂੰ ਥੱਲੇ ਨੀਚੇ? ਦੇਖੋ, ਪਿਆਜ਼ ਪਾ ਦੇ, ਮਿੱਠਾ ਦਹੀਂ ਪਾਵਾਂਗੇ। ਲਓ ਜੀ, ਓਨਾ ਚਿਰ ਮੈਂ ਇਹਨਾਂ ਦੀ ਪਲਟਾ ਕਰਦਾ। ਹਾਂਜੀ, ਆ ਰਹੀ ਹਾਂ, ਆ ਗਈ, ਆ ਗਈ, ਦੇਣ ਆਨੀ ਆ। ਲਓ ਜੀ, ਇਹਨਾਂ ਦੀ ਪਲਟਾ ਪਲਟੀ ਹੋ ਗਈ। ਦੇਖੋ, ਤੁਸੀਂ ਦੇਖ ਸਕਦੇ ਹੋ। ਉੱਪਰ ਦੀ ਪਾਵਾਂਗੇ ਆਪਾਂ ਇਹਦੇ ਰੈੱਡ ਸੌਸ। ਲਓ ਜੀ, ਟਿੱਕੀ ਦੀ ਚਾਟ ਬਣ ਕੇ ਤਿਆਰ ਹੈ। ਦੇਖੋ, ਉਧਰ ਆਪਣੀਆਂ ਬਣ ਰਹੀਆਂ ਨੇ ਤੇ ਆਪਾਂ ਦੇ ਕੇ ਆਉਂਦੇ ਹਾਂ। ਲਓ ਜੀ, ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਰੈਡੀ ਕਰਕੇ ਰੱਖ ਲਈਆਂ ਨੇ। ਬਸ ਤਲੀ ਜਾਵਾਂਗੇ, ਨਾਲ ਦੇ ਨਾਲ ਉੱਧਰ ਰੱਖੀ ਜਾਵਾਂਗੇ। ਬਸ ਤਿਆਰ ਆ ਆਪਣਾ। ਬਸ ਸਾਰਾ ਖਲਾਰਾ ਵਗੈਰਾ ਮੈਂ ਚੱਕ ਤੇ ਇੱਕ ਹਿਸਾਬ ਦਾ, ਇਹੀ ਰਹਿ ਗਿਆ ਬਸ ਆਪਣਾ। ਜੀ ਜਪਜੋਤ ਸਿੰਘ ਸੱਚ ਬਰਾੜ ਆ ਗਿਆ, ਇਹਦੇ ਨਾ ਸੂਟ ਆ ਗਿਆ ਬਸ ਸੀਪ ਕੇ। ਬੇਟਾ, ਇੱਧਰ ਦਿਖਾਇਓ, ਦੇਖੋ ਇਹਦੇ ਸੂਟ ਕਿਵੇਂ ਲੱਗਦੇ। ਦਿਖਾਈ ਇੱਧਰ ਮੂੰਹ ਵਿਖਾਈ ਮੈਨੂੰ। ਲਓ ਜੀ, ਆ ਮੈਂ ਗੰਢੇ ਸਾਫ਼ ਕਰਕੇ ਹਟੀ, ਗੰਢੇ ਵੀ ਥੋੜੇ ਜਿਹੇ ਰਹਿ ਗਏ ਬਸ, ਨਿੱਕੇ ਨਿੱਕੇ ਜਿਹੇ ਰਹਿ ਗਏ। ਗੰਢੇ ਵੀ ਮੰਗਵਾਉਣ ਵਾਲੇ ਹੋਏ ਪਏ ਆ। ਆਹ ਦੇਖੋ, ਜਪਜੋਤ ਸਿੰਘ ਦੇ ਨਾ ਕੁੜਤੇ ਪਜਾਮੇ ਦਿੱਤੇ ਸੀ ਨਾ ਆਪਾਂ ਟੇਲਰ ਨੂੰ, ਵਾਹਵਾ ਚਿਰ ਹੋ ਗਿਆ ਸੀ ਆਪਣੇ, 15-20 ਦਿਨ ਹੋ ਗਏ, ਸੀਪ ਕੇ ਆ ਗਿਆ। ਦੇਖੋ, ਬਸ ਧੋਤਾ ਗਿਆ, ਉਧਰ ਕੱਪੜੇ ਸਾਰੇ ਗਿੱਲੇ ਹੋ ਜਾਣਗੇ। ਧੋਤਾ ਗਿਆ, ਦੇਖੋ ਜਮਾ ਰੰਗ ਨਾਲ ਦਾ ਮੈਚ ਹੋ ਗਿਆ। ਆ ਛਿੱਟੇ ਪਾ ਲਏ ਕੁੜਤੇ ਪਜਾਮੇ ਤੇ, ਜਿਵੇਂ ਰੰਗ ਨਾਲ ਹੀ ਮੈਚ ਹੋਇਆ ਪਿਆ। ਦੂਜੇ ਤੀਜੇ ਦਿਨ ਤਾਂ ਭਾਵੇਂ ਅਸੀਂ ਚੇਂਜ ਕਰ ਲਈਏ ਇਨ ਦਾ ਈਵਨਿੰਗ, ਨਹੀਂ ਸ਼ਾਮ ਨੂੰ ਤਾਂ ਪੱਕਾ ਹੀ ਫਾਈਨਲ ਹੀ ਹੈ ਸਾਡਾ, ਤੁਹਾਨੂੰ ਪਤਾ ਹੀ ਆ ਹੈ ਨਾ। ਤੇ ਨਾ ਅੱਜ ਦਾ ਜਿਹੜਾ ਵਲੌਗ ਆ, ਮੈਂ ਕੁਝ ਖਾਸ ਸ਼ੂਟ ਨਹੀਂ ਕੀਤਾ। ਇਹਦਾ ਕਾਰਨ ਕੀ ਸੀਗਾ ਕਿ ਮੇਰੇ ਕੋਲ ਨਾ ਆਲਰੇਡੀ ਜਿਵੇਂ ਆਪਣੇ ਕੋਲ ਵਲੌਗ ਹੈ, ਸਮ ਟਾਈਮ ਆਪਣਾ ਪਿੱਛੇ ਜੇ ਵਲੌਗ ਜੇ ਮੈਂ ਘੱਟ ਪਾਉਂਦੀ ਰਹੀ ਹਾਂ ਤੇ ਵਲੌਗ ਆਪਣਾ ਨਾ ਬਣਿਆ ਪਿਆ ਸੀਗਾ। ਇੱਕ ਵਲੌਗ ਪਿਆ ਸੀ ਪਿੱਛੇ ਬਣਿਆ, ਇੱਕ ਹੀ ਪਿਆ, ਬਾਕੀ ਨਹੀਂ। ਇੱਕ ਹੀ ਵਲੌਗ ਪਿੱਛੇ ਨਾ ਆਪਣਾ ਬਣਿਆ ਹੋਇਆ ਸੀ, ਕੋਈ ਰੈਸਪੀ ਸੀ ਆਪਾਂ ਸ਼ੂਟ ਕੀਤੀ ਤੇ ਉਹ ਰੈਸਪੀ ਦੇ ਨਾਲ ਹੀ ਉਦੋਂ ਬਾਅਦ ਹੀ ਆਪਾਂ ਜਿਵੇਂ ਕਹਿ ਸਕਦੇ ਹਾਂ, ਉਦੋਂ ਬਾਅਦ ਮੈਂ ਹੋ ਗਈ ਬਿਮਾਰ ਤੇ ਉਹ ਰੈਸਪੀ ਮੈਂ ਨਾ ਵਲੌਗ ਪਾ ਹੀ ਨਹੀਂ ਸਕੀ, ਉੱਥੇ ਦੇ ਉੱਥੇ ਵਲੌਗ ਰਹਿ ਗਿਆ। ਤੇ ਉਹ ਵਲੌਗ ਦੀਆਂ ਜਿਹੜੀਆਂ ਕਲਿੱਪਸ ਆ ਨਾ ਰੈਸਪੀ ਦੀਆਂ, ਉਹ ਇਸ ਵਲੌਗ ਦੇ ਵਿੱਚ ਤੁਹਾਨੂੰ ਮਿਲੀਆਂ ਹੋਣਗੀਆਂ, ਇਹ ਤੋਂ ਪਹਿਲਾਂ ਤੁਸੀਂ ਦੇਖੀਆਂ ਹੋਣਗੀਆਂ। ਉਹ ਮੇਰੀ ਜਿਹੜੀ ਕਲਿੱਪਸ ਸੀ ਨਾ, ਉਹ ਮੈਂ ਅੱਜ ਨਹੀਂ ਕੁਛ ਵੀ ਬਣਾਇਆ ਇਸ ਤਰ੍ਹਾਂ ਦਾ ਤਲਿਆ ਵਗੈਰਾ। ਉਹ ਮੇਰਾ ਪਹਿਲਾਂ ਦਾ ਵਲੌਗ, ਅੱਜ ਤੋਂ ਮੈਨੂੰ ਨਹੀਂ ਯਾਦ ਮਹੀਨਾ ਕਿ ਡੇਢ ਮਹੀਨੇ ਪਹਿਲਾਂ ਦਾ ਵਲੌਗ, ਉਹ ਰੈਸਪੀ ਬਣੀ ਹੋਈ ਸੀ ਤੇ ਤਾਂ ਮੈਂ ਪਾਤੀ। ਅਦਰਵਾਈਜ਼ ਹੁਣ ਤੁਹਾਨੂੰ ਪਤਾ ਆਪਾਂ ਕੋਈ ਵੀ ਤਲੀ ਸਬਜ਼ੀ ਜਾਂ ਤਲੀ ਉਹ ਚੀਜ਼ਾਂ ਨਹੀਂ ਬਣਾਉਂਦੇ ਹੈਗੇ। ਸੋ ਮੈਂ ਕਿਹਾ ਤੁਸੀਂ ਐਂ ਸੋਚਣਾ ਕਿ ਉਹ ਤਾਂ ਕਹਿ ਰਹੇ ਸੀ ਬਿਮਾਰ ਹੋ ਕੇ ਹਟਿਆ ਤੇ ਤਲੀਆਂ ਚੀਜ਼ਾਂ ਨਹੀਂ, ਉਹ ਆਪਣਾ ਪਹਿਲਾਂ ਦਾ ਵਲੌਗ ਬਣਿਆ ਹੋਇਆ ਸੀ। ਤੇ ਮੈਂ ਚਲੋ ਸੂਟ ਵੀ ਆਹੀ ਆਪਣੇ ਪਾਇਆ ਸੀ ਉਦੋਂ ਜਦੋਂ ਉਹ ਵਲੌਗ ਸ਼ੂਟ ਕੀਤਾ ਸੀ। ਤੇ ਮੈਂ ਨਾ ਚਲੋ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਵਲੌਗ ਬਹੁਤਾ ਸ਼ੂਟ ਨਹੀਂ ਕਰਦੇ ਤੇ ਆਪਾਂ ਨਾ ਉਹ ਵਲੌਗ ਨੂੰ ਐਡ ਔਨ ਕਰਕੇ ਤੇ ਚਲੋ ਫਿਰ ਨਾ ਤੁਹਾਨੂੰ ਪਤਾ ਜਦੋਂ ਵਲੌਗ ਦੀਆਂ ਕਲਿੱਪਸ ਹੁੰਦੀਆਂ, ਚਲੋ ਫਿਰ ਨਾ ਜੇ ਹੁਣ ਕਿੰਨਾ ਟਾਈਮ ਹੋ ਗਿਆ ਉਹ ਵਲੌਗ ਬਣੇ ਨੂੰ ਤੇ ਮੈਨੂੰ ਆਏ ਸੀ ਡਿਲੀਟ ਵੀ ਮਾਰਨੇ ਹੁੰਦੇ, ਤੁਹਾਨੂੰ ਪਤਾ ਫੋਨ ਭਰ ਜਾਂਦੇ ਆ ਨਾ, ਸਟੋਰੇਜ ਫੁੱਲ ਹੋ ਜਾਂਦੀ ਹੈ। ਸੋ ਫਿਰ ਆਪਾਂ ਮਾਰਨੇ ਹੁੰਦੇ ਡਿਲੀਟ, ਮੈਨੂੰ ਇਹ ਸੀ ਉਹ ਮੈਂ ਕਿਹਾ ਡਿਲੀਟ ਮਾਰਨਾ ਹੁੰਦਾ ਤੇ ਚਲੋ ਡਿਲੀਟ ਬਚ ਜੂਗਾ, ਨਾਲੇ ਪਿੱਛੇ ਪਿਆ ਕੀ ਕਰਦਾ। ਤੇ ਅੱਜ ਆਪਾਂ ਪਾ ਕੇ ਕਲੀਅਰ ਕਰਤਾ। ਸੋ ਤੁਸੀਂ ਵੇਖਿਆ ਹੀ ਹੋਣਾ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਰੈਸਪੀ। ਇੱਦਾਂ ਹੋਇਆ ਸੀ ਕਿ ਵਲੌਗ ਨਾ ਵਾਈਫਾਈ ਦੀ 2 ਦਿਨ ਹੋ ਗਏ ਪ੍ਰੋਬਲਮ ਚੱਲ ਰਹੀ ਹੈ, ਵਾਈਫਾਈ ਮਤਲਬ ਇੰਟਰਨੈਟ ਦੀ ਪ੍ਰੋਬਲਮ ਚੱਲ ਰਹੀ ਹੈ, ਨੈਟਵਰਕ ਇਸ਼ੂ ਹੁੰਦਾ ਮਤਲਬ 2 ਦਿਨ ਹੋ ਗਏ। ਤੇ ਨਾ ਕੱਲ੍ਹ ਤਾਂ ਸ਼ਾਮ ਨੂੰ ਆਈ ਸੀ, ਮਤਲਬ ਲਾਈਟ ਤਾਂ ਹੁੰਦੀ ਹੈ ਪਰ ਕੱਲ੍ਹ ਨੂੰ ਤਾਂ ਰੇਂਜ ਸ਼ਾਮ ਨੂੰ ਆਈ ਸੀਗੀ, ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਕੁ ਵਜੇ, ਟਿਊਸ਼ਨ ਪੜ੍ਹਾਉਣ ਤੋਂ ਬਾਅਦ ਦੀ ਗੱਲ ਆ ਸ਼ਾਇਦ। ਤੇ ਨਾ ਅੱਜ ਮੈਂ ਸੋਚਿਆ ਅੱਜ ਵੀ ਨਹੀਂ ਆਉਂਦੀ ਹੈ ਨਾ, ਮੈਂ ਨਾ ਸੁਬਾਹ ਦੀ ਗਈ ਹੈ ਚਲੋ ਹੈ ਨਾ। ਤੇ ਵਲੌਗ ਆਪਣਾ ਐਡਿਟ ਨਹੀਂ ਹੋਇਆ ਸੀ 9 ਵਜੇ ਦਾ, 9 ਕਿ 9:30 ਵਜੇ ਮੈਂ ਐਡਿਟ 'ਤੇ ਲਾਤਾ ਸੀ ਵਲੌਗ ਤੇ ਮੈਂ ਕਿਹਾ ਚਲੋ ਹੋ ਜਾਊਗਾ, ਤੇ ਉਦੋਂ ਹੀ ਕਿਤੇ ਉਹ ਰੇਂਜ ਉੱਡ ਗਈ ਹੈ ਨਾ। ਤੇ ਉਹ ਕੀ ਹੋਇਆ ਫਿਰ ਮੇਰਾ ਤਾਂ ਵਲੌਗ 9:30 ਵਜੇ ਦਾ ਜੋ ਅਟਕਿਆ ਉੱਥੇ ਹੀ ਅਟਕਿਆ ਹੋਇਆ ਸੀ ਤੇ ਰੇਂਜ ਹੈ ਨਹੀਂ ਸੀ ਬਿਲਕੁਲ ਵੀ। ਫੋਨ ਦੇ ਡਾਟੇ ਸੀ ਜਿਹੜੇ ਉਹਨਾਂ 'ਚੋਂ ਵੀ ਮੈਂ ਮਤਲਬ ਪਹਿਲਾਂ ਹੀ ਮੁਕਾ ਦਿੰਦੀ ਆ ਉਹੀ, ਤੇ ਬਸ ਇੱਦਾਂ ਹੀ ਮੇਰਾ ਹੋ ਗਿਆ। ਡਾਟਾ ਇੰਨਾ ਨਹੀਂ ਕੰਮ ਕਰ ਰਿਹਾ ਸੀ, ਸਲੋ ਸਲੋ ਮਤਲਬ ਮੇਰੇ ਉਹ ਹੋ ਰਿਹਾ ਸੀਗਾ, ਵਲੌਗ ਐਡਿਟ ਹੋ ਰਿਹਾ ਸੀ। ਤੇ ਫਿਰ ਮੈਨੂੰ ਇੱਦਾਂ ਲੱਗਾ, ਮੈਂ 2:30 ਵਜੇ ਦਾ ਟਾਈਮ ਹੋਇਆ ਸੀ, ਮੈਨੂੰ ਕਹਿਣਾ ਮਨਾ ਅੱਜ ਤਾਂ ਵਲੌਗ ਨਹੀਂ ਪੈਂਦਾ ਆਪਣਾ। ਤੇ ਫਿਰ ਮੈਂ ਨਾ 2:30 ਵਜੇ ਨਾ ਪੋਸਟ ਪਾਤੀ, ਮੈਂ ਕਹਿਣਾ ਅੱਜ ਦਾ ਜਿਹੜਾ ਵਲੌਗ ਹੈ 3:30 ਵਾਲਾ ਆਪਣਾ ਨਹੀਂ ਆਊਗਾ। ਤੇ ਕੀ ਹੋਇਆ, ਜਦੋਂ ਮੈਂ ਪੋਸਟ ਪਾਈ 2:30 ਵਜੇ ਮੈਂ ਪੋਸਟ ਪਾਈ ਤੇ 3 ਵਜੇ ਜਿਹੜਾ ਆਪਣਾ ਵਾਈਫਾਈ ਦਾ ਕਨੈਕਸ਼ਨ ਹੈ, ਮਤਲਬ ਜਿਹੜੀ ਰੇਂਜ ਸੀ ਉਹ ਆ ਗਈ। ਐਂਡ ਫਿਰ ਮੈਂ ਜੇ ਦੇਖਿਆ ਤਾਂ 3:08 ਹੋਏ ਸੀ ਤੇ ਮੇਰੇ ਐਡਿਟ ਪੋਸਟ ਪ੍ਰੋਸੈਸਿੰਗ 'ਤੇ ਤਾਂ ਪਹਿਲਾਂ ਹੀ ਚੱਲ ਰਿਹਾ ਸੀ, ਉਹ ਨਾਲ ਦੀ ਨਾਲ ਕੰਟੀਨਿਊ ਹੋ ਗਿਆ ਤੇ ਵਲੌਗ ਫਿਰ ਆਪਣਾ ਐਡਿਟ ਹੋ ਗਿਆ। ਤੇ ਨਾਲ ਦੀ ਨਾਲ ਮੈਂ 3:30 ਵਜੇ, ਮਤਲਬ 2 ਮਿੰਟ ਪਹਿਲਾਂ ਹੀ ਪਾਤਾ ਸਗੋਂ, 3:28 ਤੇ ਮੈਂ ਜਿਹੜਾ ਵਲੌਗ ਫਿਰ ਆਪਣਾ ਪਾਤਾ ਸੀ। ਤੇ ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰੀਆਂ ਗੱਲਾਂ ਬਾਤਾਂ ਵੀ ਚੰਗੀਆਂ ਲੱਗਦੀਆਂ ਹੋਣਗੀਆਂ ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਮੈਂ ਹੁਣ ਨਾ ਸਹੀ ਦੱਸਾਂ, ਇੱਧਰ ਦੇਖੋ, ਮੈਂ ਹੁਣ ਇਹਦਾ ਘਿਓ ਕੱਢਣਾ, ਮਤਲਬ ਘਿਓ ਬਣਾ ਕੇ ਨਾ, ਘਿਓ ਕੱਢ ਕੇ ਨਾ ਫੇਰ ਸਾਹ ਲਵਾਂਗੀ। ਓਨਾ ਚਿਰ ਕੱਪੜੇ ਪ੍ਰੈਸ ਕਰਨੇ, ਕੰਮ ਮੇਰੇ ਹਜੇ ਬਹੁਤ ਪਏ ਆ। ਤੁਹਾਨੂੰ ਬਾਏ ਬਾਏ ਕਹਿ ਰਹੀ ਹਾਂ ਪਰ ਮੇਰੇ ਬਾਏ ਬਾਏ ਨਹੀਂ ਹੈਗਾ, ਕਿਉਂਕਿ ਮੈਂ ਘਿਓ ਕੱਢਣ ਤੋਂ ਬਾਅਦ ਕੱਪੜੇ ਪ੍ਰੈਸ ਕਰਨੇ ਆ, ਕਰਨਾ ਹੈਗਾ। ਤੇ ਤੇ ਚਲੋ ਜੀ, ਕਿਉਂਕਿ ਮੈਂ ਆਪਦੇ ਤੁਹਾਨੂੰ ਪਤਾ ਕੈਮਰਾ ਚੱਕ ਕੇ ਕੰਮ ਕਰੂੰਗੀ, ਮੇਰੇ ਕੰਮ ਰਹਿ ਜਾਣ। ਕੰਮ ਸ਼ਾਮ ਨੂੰ ਥੋੜ੍ਹਾ ਫਟਾਫਟ ਕਰਨੇ ਪੈਂਦੇ ਆ। ਫਿਰ ਵੀ ਆਪਾਂ ਨੂੰ ਨਾ ਕੰਮ ਕਰਦੇ ਤਾਂ ਚਲੋ 9 ਕੁ ਵੱਜ ਜਾਂਦੇ ਤੇ ਕੰਮ ਗੱਲਾਂ ਸੁਣਦੇ ਕਰਦੇ 2, 10, 10:30 ਵਜਾ ਦਿੰਦੇ ਰੋਜ਼ ਅਸੀਂ ਵੀ। ਕੰਮ ਤਾਂ ਚਲੋ ਹੋ ਜਾਂਦੇ ਆ 9, ਲਾਸਟ 9 ਵਜੇ ਤੱਕ, ਬਟ ਜਿਹੜਾ ਆਪਣਾ ਹੁੰਦਾ ਸੌਣਾ ਪੈਣਾ ਜਿਹੜਾ ਉਹ ਆਪਣਾ 10, 10:30 ਆਮ ਜਿਹੀ ਗੱਲ ਹੋਈ ਪਈ ਆ। ਆਪਣਾ ਸੌਣ ਦਾ ਟਾਈਮ ਇਹੀ ਆਪਣਾ 10, 10:30 ਸੌਂਦੇ ਆ। ਨਾਲੇ ਉੱਠਣਾ ਸਵੇਰੇ ਸਦੇਹਾ ਹੁੰਦਾ, ਫਿਰ ਕੀ ਕਰੇ ਬੰਦਾ। ਕੱਲ੍ਹ ਚ 11 ਵੱਜ ਗਏ ਤੇ ਸਦੇਹਾ ਫਿਰ ਥੋੜ੍ਹਾ ਅੱਧਾ ਘੰਟਾ ਮੇਰਾ ਲੇਟ ਹੋ ਗਿਆ ਉੱਠਣਾ। 5 ਵਜੇ ਉੱਠਦੇ, 5:30 ਉੱਠੀ ਫਿਰ ਮੈਂ। ਨਹੀਂ, ਆਪਾਂ 5 ਵਜੇ ਉੱਠਦੇ ਹੁੰਦੇ ਹਾਂ। ਲਓ ਜੀ, ਇੱਧਰ ਵਧੀਆ ਘਿਓ ਰੈਡੀ ਹੋ ਜਾਊਗਾ ਨਾ। ਚੱਲ ਜਿਹੜਾ ਕੰਮ ਨਿਬੜ ਜੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਹੈ ਨਾ। ਤੇ ਚਲੋ ਜੀ, ਹੁਣ ਮੈਂ ਨਾ ਦਵਾ ਦਾ ਇਹਦੇ ਤੇ ਧਿਆਨ ਦੇਵਾਂ ਪਹਿਲਾਂ ਘਿਓ ਵੱਲ, ਤੇ ਉੱਧਰ ਕਰਾਂ ਮੈਂ ਕੱਪੜੇ ਪ੍ਰੈਸ। ਨਾਲ ਦੀ ਨਾਲ ਕੱਪੜੇ ਕਰਕੇ ਤੇ ਫਿਰ ਜਪਜੋਤ ਵੀ ਆਜੂ। ਤੁਹਾਨੂੰ ਪਤਾ ਮੰਮੀ ਨੇ ਧਾਰਾਂ ਵਗੈਰਾ ਸਾਰੇ ਕੰਮ ਪਏ ਹਜੇ। ਅੱਜ ਨਾ ਮੰਮੀ 5:30 ਵਜੇ ਜਪਜੋਤ ਜਦੋਂ ਉੱਠਿਆ ਤੇ ਮੰਮੀ ਨਾਲ ਦੀ ਨਾਲ ਕੱਪੜੇ ਵਗੈਰਾ ਮੈਂ ਚੇਂਜ ਕਰਕੇ ਦੇ ਤੇ ਮੰਮੀ ਇਹਨੂੰ ਬਾਹਰ ਲੈ ਗਏ ਨਾਲ ਦੀ ਨਾਲ। ਤੇ ਅੱਜ ਅਜੇ ਗਾਂ ਵੀ ਆਪਣੀ ਅੰਦਰ ਖੜ੍ਹੀ ਹੈ ਤੇ ਪਸ਼ੂਆਂ ਦਾ ਮਤਲਬ ਕੰਮ ਪਿਆ, ਮਤਲਬ ਧਾਰਾਂ ਵਗੈਰਾ ਪਈਆਂ ਨੇ, ਅਜੇ ਮੰਮੀ ਕੱਢਣਗੇ। ਤੇ ਤੁਹਾਨੂੰ ਪਤਾ ਆਪਾਂ ਨੂੰ ਤਾਂ ਇਹ ਕੰਮ ਨਹੀਂ ਆਉਂਦਾ। ਤੇ 6:30 ਹੋ ਗਏ, ਬਸ ਮੰਮੀ ਵੀ ਅੱਧਾ ਘੰਟਾ ਧਾਰਾਂ ਧੂਰਾਂ ਤਾਂ ਲੱਗੂਗਾ, 6:30 ਤੱਕ ਆ ਜਾਣਗੇ। ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।